ਗਲਹਿਰੀ ਆ ਗਈ, ਇਹਨੇ ਸਭ ਭਜਾ ਦੇਣੀ ਆ। ਪੱਗੂ, ਚੱਲ ਅੰਦਰ ਉੱਧਰ ਚੱਲ ਪੱਗੂ।
ਲੈ ਲਿਆ?
ਕੀ?
ਚਾਬੀ।
ਦਵਾਈ ਲੈ ਲਈ, ਚਾਬੀ ਮੈਨੂੰ ਚੇਤਾ ਭੁੱਲ ਗਈ ਲੈ ਕੇ।
ਮੈਂ ਲੈ ਆਉਣਾ ਇਹਨੂੰ ਵੀ ਅੰਦਰ ਚੱਲ ਅੰਦਰ।
ਲੈ ਗਿਆ। ਇਹਨੂੰ ਵੀ ਦਾਦੀ ਕੋਲ ਛੱਡਿਆ ਉੱਥੇ ਅੰਦਰ।
ਚੱਲ ਚੱਲ।
ਚੱਲ ਚੱਲ ਪੱਗੂ ਇਹਨੂੰ।
ਤੇ ਰੋਟੀ?
ਉਹ ਰੋਟੀ ਵੀ ਲੈ ਆਈ ਅੱਧੀ, ਮੈਂ ਤਾਂ ਕੇਲਿਆਂ ਦੀਆਂ ਛਿੱਲਾਂ ਲੈ ਲਈਆਂ ਤੇ ਉਹ
ਇੱਕ ਧਾਰ ਕੱਢਣ ਤੋਂ ਪਹਿਲਾਂ ਇੱਕ ਵਾਰ ਦੇ ਦੇਣੀ ਰੋਟੀ।
ਇੱਕ ਵਾਰੀ ਦੇਤੀ ਆ ਬਾਬੇ ਨੇ।
ਦੇ ਉਹ 10 ਵਜੇ ਦਿੱਤੀ?
ਭੇਜਤੀ ਸੀ। ਹੈਂ?
10 ਵਜੇ, 3 ਵਜੇ?
ਹੁਣ ਜਦੋਂ ਪੱਠੇ ਪਾਏ ਆ, ਤੂੰ ਲੇਟ ਆਉਣਾ ਸੀ ਕਰਕੇ ਬਾਬੇ ਨੇ ਦੇਤੀ ਆ। ਹੁਣ ਲੈ ਆ ਜਿਹੜੀ ਆਪਾਂ ਆਉਣ ਲੱਗਿਆਂ ਦੇਣੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਦੇਖੋ ਆਪਣਾ ਨਵਾਂ ਵਲੌਗ। ਤਾਂ ਅੱਜ ਲਾਸਟ ਦਿਨ ਹੈ ਜੀ ਮੰਗੋ ਦੀ ਮੈਡੀਸਿਨ ਦਾ, ਲਾਸਟ ਪੰਜਵੇਂ ਦਿਨ ਵਾਲੀ ਮੈਡੀਸਿਨ ਆ ਲਾਸਟ। ਤੇ ਫਿਰ ਜਿਹੜੀ ਇਹਦੀ ਮੈਸਟੀ ਪਲੱਸ ਮੈਡੀਸਿਨ ਆ ਉਹ ਚੱਲੂਗੀ ਤੇ ਇੱਕ ਜਿਹੜਾ ਅਸੀਂ ਲੇਪ ਲਾਉਂਦੇ ਆ ਉਹ ਲਾਵਾਂਗੇ। ਆ ਭਾਈ ਨੇ ਕਿੱਦਾਂ ਸਾਰੇ ਜਾਣੇ ਆ ਬਲੂਟੁੱਥ ਜਿਹਾ ਹੀ ਲਾਉਣ ਲੱਗ ਪਏ ਹਨਾ ਮਨੀ, ਮੋਟਰਸਾਈਕਲਾਂ ਉੱਤੇ।
ਹਾਂ, ਬੜਾ ਕੰਮ ਨਹੀਂ।
ਗਰਮੀਆਂ 'ਚ ਕਈ ਵਾਰੀ ਨਾ ਸਿਖਰ ਦੁਪਹਿਰ ਆ ਜਦੋਂ ਹੁੰਦਾ ਬੰਦਾ ਸੁੱਤਾ ਹੁੰਦਾ ਤੇ ਜਦੋਂ ਇੱਦਾਂ ਕੋਈ ਭਾਈ ਲੰਘਦੇ ਆ ਰੌਲਾ ਪਾਉਂਦੇ, ਉਦੋਂ ਖਿੱਚ ਚੜ੍ਹਦੀ ਹੁੰਦੀ ਆ ਨੀਂਦ। ਆਓ ਬਾਏ ਮਨੀ ਲੈ ਲੱਗਣ। ਆਪਾਂ ਤਾਂ ਲੈ ਆਏ ਸੀ 5 ਕਿੱਲੋ, ਆਪਾਂ ਤਾਂ 5 ਕਿੱਲੋ ਲੈ ਆਏ ਸੀ। ਆਪਣੇ ਤਾਂ ਪਹਿਲਾਂ ਹੀ ਮਸੀਂ ਖਤਮ ਹੋ ਗਏ ਸੀ ਜਿਹੜੇ ਉਦੋਂ ਲਿਆਂਦੇ ਸੀਗੇ ਜਦੋਂ ਲੜਾਈ ਲੱਗਣ ਲੱਗੀ ਸੀ, ਚੇਤਾ? ਕਿੰਨੇ ਆਪਾਂ ਜੇ ਮੇਲੇ ਤੇ ਵੀ ਲਾਤੇ ਤੇ ਤਾਂ ਵੀ ਖਤਮ ਨਹੀਂ ਸੀ ਹੁੰਦੇ। ਆ ਵੇਲ ਦੇਖੋ ਕਿੱਡੀ ਵੱਡੀ ਹੋ ਗਈ ਮਧੂ ਕਾਮਨੀ। ਫੁੱਲ ਨਹੀਂ ਇਹਨੂੰ ਲੱਗਣ ਲੱਗੇ ਨਾ ਅਜੇ ਤੱਕ, ਪਤਾ ਨਹੀਂ ਕਦੋਂ ਲੱਗਣੇ ਫੁੱਲ ਇਹਨੂੰ ਮਧੂ ਕਾਮਨੀ ਨੂੰ। ਕਿਸੇ ਦਿਨ ਇਹਨਾਂ ਦੀ ਵੀ ਛਾਂਟੀ ਕਰੀ ਆ ਮਨੀ ਸਾਰੀ ਲੈ ਕੇ ਨਾ ਉਹ ਕਟਰ ਜਿਹਾ ਹਨਾ, ਆ ਵੀ ਫੇਰ ਕਿੱਡੀ ਵੱਡੀ ਹੋ ਗਈ, ਥੋੜੀ ਛਾਂਟੀ ਕਰਦੀ ਇਹਦੀ। ਫਿਰ ਬੋਤਲ ਖਾਲੀ ਵੀ ਹੋ ਗਈ, ਹੁਣ ਆ ਕੇ ਪਾਉਣੀ ਬਾਜਰਾ। ਚੱਲ ਬੈਠ ਜਾ ਜੇ ਜਾਣਾ ਸਕੂਟਰੀ ਤੇ ਬੈਠ, ਚੱਲ ਬੈਠ ਸਕੂਟਰੀ ਤੇ ਫਿਰ, ਚੱਲ ਬਹਿ ਜਾ ਸਕੂਟਰੀ ਤੇ ਜਾਣਾ। ਮਨੀ ਆਵਾਜ਼ ਮਾਰਦਾ,
ਆ ਜਾ ਬੱਬੂ, ਚਲੀਏ, ਆ ਜਾ ਆ ਜਾ।
ਜਾ ਬੈਠ ਜਾ, ਦੇਖੀ
ਚੱਲ ਆ ਇੱਥੇ, ਇੱਥੇ ਆ, ਇੱਥੇ ਆ, ਆ ਜਾ ਆ ਜਾ ਉੱਪਰ।
ਬੈਠ ਜਾ, ਬੈਠ ਜਾ ਫਿਰ ਸਕੂਟਰੀ ਤੇ ਬਹਿ ਜਾ, ਬਹਿ ਜਾ।
ਜਾਂ ਮਨੀ ਇੱਕ ਵਾਰੀ ਭਜਾਇਆ ਇਹਨੂੰ ਅੰਦਰ। ਹੁਣ ਬੁੱਢੀ ਹੋ ਗਈ ਕਰਕੇ ਨਹੀਂ ਲੈ ਕੇ ਜਾਈਦੀ, ਜੇ ਇਹਨੇ ਇਨਫੈਕਸ਼ਨ ਇਨਫੁਕਸ਼ਨ ਇਹਨੂੰ ਹੋ ਗਈ ਤੇ ਝੱਟ ਇਹਨੇ ਰਿੜ ਜਾਣਾ, ਜਿੱਦਾਂ ਉਹ ਨਹੀਂ ਬੈਂਗਣ ਨਹੀਂ ਹੁੰਦਾ। ਬਾਏ ਬਾਗੂ। ਪੱਗੀ ਕਹਿੰਦੀ ਮੈਨੂੰ ਲੈ ਕੇ ਜਾਓ। ਪੱਖਾ ਚਲਾ ਦੀ ਮਨੀ, ਹੈ ਨੂੰ ਕੁਰਸੀ ਤੇ ਬਿਠਾ ਦੇ, ਪੱਖਾ ਚਲਾ ਦੇ ਨਾਲ। ਆ ਜਾ ਚੱਲੀਏ ਜਲਦੀ, ਟਾਈਮ ਬਹੁਤ ਹੋ ਗਿਆ। ਇਹ ਬਾਹਰ ਹੀ ਸੀ ਅੱਜ ਸਾਰਾ ਦਿਨ?
ਨਹੀਂ, ਪਾਪੇ ਨੇ ਕੱਢ ਕੇ ਆਉਣੀ ਆ।
ਹਾਂ, ਬਾਬੇ ਨੇ ਕੱਢੇ, ਬਾਬੇ ਨੇ ਕੱਢੇ ਹੋਣੇ। ਮੰਗੋ, ਓ ਮੰਗੋ, ਕਿੱਦਾਂ ਮੰਗੋ, ਠੀਕ ਆ? ਹਾਂ ਹਾਂ ਹਾਂ, ਛਿੱਲਾਂ ਕੇ ਲਿਆਂਦੀਆਂ। ਹਾਂ ਠੀਕ ਆ, ਠੀਕ ਆ ਤੂੰ? ਛਿੱਲਾਂ ਖਾ ਲਾ, ਰੋਟੀ ਵੀ ਖਾਣੀ ਹਜੇ। ਖਾ ਲਾ, ਖਾ ਲਾ ਗੁੱਲੂ। ਆਪਣੇ ਸਾਰੇ ਪੈਟ ਗੁੱਲੂ ਹੀ ਆ, ਉਹਨੂੰ ਵੀ ਗੁੱਲੂ ਹੀ ਕਹਿ ਦਈਦਾ ਉਹਨੂੰ ਚਿੜੀ ਨੂੰ।
ਹੂੰ।
ਹੁਣ ਤਾਂ ਠੀਕ ਹੈ ਲੱਗਦੀ ਨਾ।
ਹਾਂਜੀ।
ਬਾਕੀ ਜੀ ਤੁਹਾਨੂੰ ਧਾਰ ਕੱਢਣ ਲੱਗੇ ਦਿਖਾਉਂਦੇ ਆ ਵੀ ਦੁੱਧ ਹੁਣ ਸਹੀ ਆਉਂਦਾ, ਤੇ ਲੇਪ ਕਰਾਂਗੇ, ਦਵਾਈ ਦੇਵਾਂਗੇ, ਦੋ ਦਵਾਈਆਂ ਦੇਵਾਂਗੇ, ਲੇਪ ਕਰਾਂਗੇ। ਇੰਨੀ ਕੇਅਰ ਹਜੇ ਇਹਦੀ ਕੀਤੀ ਤਾਂ ਫੇਰ ਜਾ ਕੇ ਸਹੀ ਹੋਈ ਆ, ਹੋ ਗਈ ਜਿੰਨੇ ਕਿ ਵੀ ਹੋਈ ਹੈ। ਚਲੋ ਜੀ ਕੱਢ ਬਾਹਰ, ਇਹਨੂੰ ਸਫਾਈ ਕਰ ਲਈਏ ਪਹਿਲਾਂ।
ਹਾਂਜੀ। ਦੇ ਦਿੰਦੀ।
ਹਰ ਪੰਜਾਂ ਦਵਾਈਆਂ ਦਾ ਅੱਡ ਅੱਡ ਰੰਗ ਸੀ ਹਨਾ।
ਹੂੰ।
ਇਹ ਜੀ ਲਾਸਟ ਮੈਡੀਸਿਨ ਅੱਜ, ਲਾਸਟ।
ਜੋ ਡੱਬੀ ਦਾ ਸੀ ਉਹੀ ਦਵਾਈਆਂ ਦਾ ਸੀ।
ਕਿੱਥੇ ਇਹਦਾ ਉਹ ਵਾਲਾ ਰੈਪਰ ਜਿਹਾ? ਇਹ ਪੰਜਵਾਂ ਦਿਨ ਸੀ ਅੱਜ। ਇਹ ਵਾਲੀ ਡੇ 5th stem milk PTM। ਬਹੁਤ ਵਧੀਆ ਰਿਜ਼ਲਟ ਆ ਵੀ ਮੈਡੀਸਿਨ ਦਾ। ਮੈਡੀਸਿਨ ਵੀ ਦਿਓ ਨਾਲ ਐਕਸਟਰਾ ਕੇਅਰ ਵੀ ਕਰੋ ਤਾਂ ਫੇਰ ਪਸ਼ੂ ਜਲਦੀ ਸਹੀ ਹੋ ਜਾਂਦਾ। ਲਿਆ ਚੋਕਰ, ਮੈਂ ਕਰਦੀ ਇਹਨੂੰ ਭੋਰਦੀ ਆ ਮੈਂ ਇਹਨੂੰ ਚੋਕਰ ਲਿਆ। ਉਹ ਬੱਲੇ ਤੇਰੇ ਹੈਗੀ ਇੰਨੀ ਜਾਨ। ਲੋ ਜੀ, ਇਹ ਦਵਾਈ ਆਪਾਂ ਚੰਗੀ ਤਰ੍ਹਾਂ ਕਰ ਦਿੱਤੀ ਆ। ਹੁਣ ਮਨੀ ਇਹਦੇ ਵਿੱਚ ਰਲਾਊਗਾ ਚੋਕਰ। ਸੁਸਤੀ ਜਿਹੀ ਵਾਲੇ ਦਿਨ ਆ, ਪਤਾ ਨਹੀਂ ਕਾਹਤੇ ਸੁਸਤੀ ਜਿਹੀ ਪਈ ਰਹਿੰਦੀ, ਸੁਸਤੀ ਜਿਹੀ। ਇੰਨੇ ਕੀ ਉੱਠੇ ਪੱਠੇ ਬਸ। ਮਨੀ ਨੇ ਸਪਰੇਅ ਜਿੱਦਣ ਕੀਤੀ ਉਦਣ ਰਾਤ ਨੂੰ ਫੇਰ ਮੀਂਹ ਪੈ ਗਿਆ। ਹੈਗੇ ਵਿਰਲੇ ਆ, ਹੁਣ ਜਿੱਦਾਂ ਦੇ ਹੋਊਗੇ ਠੀਕ ਆ, ਫੇਰ ਦੁਬਾਰਾ ਵਗਾ ਕੇ ਤੇ ਫੇਰ ਬੀਜਾਂਗੇ। ਨਾਸ ਹੀ ਵੱਜ ਗਿਆ ਪੱਠਿਆਂ ਦਾ ਵੀ। ਇੱਧਰ ਤਾਂ ਮਨੀ ਦੇ ਬਾਬੇ ਨੇ ਹੁਣ ਥਾਂ ਬਣਾ ਕੇ ਤੇ ਸਰੋਂ ਖਿਲਾਰ ਦੇਣ ਲੱਗੇ ਉੱਧਰ ਥੋੜ੍ਹੀ ਜਿਹੀ। ਸਫੈਦਿਆਂ ਦੇ ਵਿੱਚ ਸਾਰੇ ਥਾਂ ਬਣਾ ਕੇ ਉਹ ਮਨੀ ਦਾ ਬਾਬਾ ਲੱਗਾ ਹੋਇਆ।
ਇਹਨੂੰ ਨਾ ਚੋਕਰ ਦੀ ਮਹਿਕ ਕਿੰਨੀ ਆ ਜਾਂਦੀ, ਦੇਖੀ ਉਹਨੂੰ, ਦੇਖੀ ਤੇਰੀ ਫੇਵਰਟ ਗੰਗਾ ਨੂੰ। ਉਹ ਦੇਖੀ ਦੇਖੀ ਮਸਤ, ਦੇਖੀ ਦੇਖੀ ਸਿਰ ਦੇਖੀ, ਜਲਦੀ ਮੈਨੂੰ ਪਾ ਦੋ। ਦੇਖ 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 ਦੇਖੀ ਕਰਦੀ ਦੇ ਕੀ ਆ ਡੋਰੇਮੋਨ ਜਿਹਾ। ਅੱਜ ਤੂੰ ਪੱਠੇ ਪਾਉਣ ਨਹੀਂ ਨਾ ਆਇਆ, ਉਹਦਾ ਤੂੰ ਪੱਠੇ ਪਾਉਣ ਆਇਆ ਨਹੀਂ ਆ, ਚੱਕ ਜਾਣਾ ਹੁੰਨਾ। ਅੱਜ ਫਿਰ ਤੂੰ ਲੇਟ ਯੂਨੀਵਰਸਿਟੀ ਤੋਂ ਆਇਆ ਹੈ, ਪੱਠੇ ਬਾਬੇ ਨੇ ਪਾਏ, ਫਿਰ ਤਾਂ ਤੈਨੂੰ ਇਦਾਂ ਲੱਗਦਾ ਜਿੱਦਾਂ ਸਫਾਈ ਨਹੀਂ ਹੋਈ ਹੁੰਦੀ। ਰਾਤੀ ਜੀ ਅਸੀਂ ਪਸ਼ੂ ਬਾਹਰ ਕੱਢ ਦਿੱਤੇ ਸੀ ਤੇ ਇੱਥੇ ਕਮਰੇ 'ਚ ਐਨ ਸਫਾਈ ਕਰ ਗਏ ਸੀ ਚੰਗੀ ਤਰ੍ਹਾਂ। ਆਉਂਦਿਆਂ ਨੂੰ ਇਹਨਾਂ ਦਾ ਕਮਰਾ ਜਿਹੜਾ ਐਨ ਸੁੱਕਿਆ ਸੀ, ਹਨਾ ਮਨੀ, ਕਿੰਨਾ ਵਧੀਆ ਲੱਗਦਾ ਸੀ ਸਵੇਰੇ।
ਹਾਂ, ਸਵੇਰੇ ਸਵੇਰੇ।
ਅੱਜ ਵੀ ਅਸੀਂ ਬਾਹਰ ਕੱਢ ਦੇਣੀ ਆ, ਜਦੋਂ ਰੱਜ ਗਈਆਂ ਬਾਹਰ ਕੱਢ ਜਾਣੀ ਆ। ਤੇ ਦੇਖੀ ਇਹਨੂੰ ਪਤਾ ਅੱਜ ਦਵਾਈ ਆ ਵਿੱਚ, ਦੇਖ ਮੂੰਹ ਇਹਦਾ ਐਨ ਸਾਫ਼ ਸੀਗਾ। ਤੇ ਅੱਜ ਵੀ ਇਦਾਂ ਹੀ ਸਫਾਈ ਕਰ ਜਾਣੀ। ਇੱਥੇ ਮੰਗੋ ਬੰਨ੍ਹ ਦੇਣੀ ਤੇ ਗੰਗਾ ਉੱਧਰ ਬੰਨ੍ਹ ਦੇਣੀ। ਉਹ ਲੇਪ ਲਾਇਆ ਸੀ ਨਾ, ਉਹਦੇ ਨਾਲ ਫਿਰ ਮੇਰੇ ਜਿਹੜੇ ਹੱਥ ਆ ਉਹ ਖਿਸਕ ਜਾਂਦੇ ਉਹ ਤੇਲ ਨਾਲ, ਤਾਂ ਮੈਂ ਇਹਨਾਂ ਧੋ ਕੇ ਤੇ ਇਹਨਾਂ ਸਾਫ਼ ਕਰਦੀ ਹਾਂ, ਫਿਰ ਉਹ ਸੌਖਾ ਰਹੂਗਾ ਚੋਣਾ।
ਹੂੰ।
ਹਜੇ ਤਾਂ ਆਪਾਂ ਲੇਵਾ ਲੂਵਾ ਸਾਫ਼ ਹੀ ਇਹਦਾ ਬਹੁਤ ਰੱਖੀਦਾ, ਇਹ ਉਹਦੇ ਨਾਲ ਹੋ ਗਿਆ ਮੌਸਮ ਦੇ ਹਿਸਾਬ ਨਾਲ, ਜਿਹੜੀ ਖੁਰਾਕ ਫਿਰ ਉੱਦਾਂ ਦੀ ਸੀਗੀ ਨਾ,
ਹੂੰ। ਉਹ ਠੰਡੀ ਬਹੁਤ ਬਣਾਈ ਸੀ ਆਪਾਂ।
ਆਪਾਂ ਗਰਮੀ ਦੇ ਹਿਸਾਬ ਨਾਲ ਬਣਾਈ ਸੀ। ਫਿਰ ਧੋ ਕੇ ਤੇ ਫਿਰ ਉਹ ਲੇਪ ਜਿਹਾ ਲਾਉਣਾ। ਆਹ ਫੜ ਲੈ, ਇੱਕ ਇੱਕ ਥਾਣੀ ਹਜੇ ਮੈਂ ਚੋਨੀ ਆ ਜੀ, ਕਿਉਂਕਿ ਹੁਣ ਤਾਂ ਸਹੀ ਆ ਹਨਾ।
ਹੂੰ।
ਇਹੀ ਥਣ ਸੀ ਜ਼ਿਆਦਾ ਹਨਾ।
ਜਾਂ ਇਹਦੇ ਨਾਲ ਦਾ ਹੀ ਪਿਛਲਾ ਸੀਗਾ।
ਆਹੋ ਨਹੀਂ, ਮਾੜੇ ਮਾੜੇ ਸਾਰੇ ਸੀਗੇ, ਮਤਲਬ ਬਾਅਦ ਚ ਹੋ ਗਏ ਸਾਰੇ, ਪਹਿਲਾਂ ਇਹ ਸੀ ਜ਼ਿਆਦਾ ਸਭ ਤੋਂ ਪਹਿਲਾਂ।
ਹੂੰ।
ਮੈਂ ਕਿ ਮੇਰੇ ਪੂਛ ਨਾ ਮਾਰੇ ਜ਼ੋਰ ਨਾਲ। ਮੈਂ ਕਿਹਾ ਥਣ ਕੋਈ ਦੁਖਦਾ ਨਾ ਹੋਵੇ, ਜੇ ਮੈਂ ਦੋ ਦੋ ਚੋਣ ਲੱਗ ਪਈ ਤੇ ਫੇਰ ਦੁੱਖ ਨਾ ਲੱਗੇ ਇਹਦੇ।
ਹੂੰ।
ਚਲ ਬਸ ਮਨੀ ਚੋਲੀ। ਬਾਹਰ ਹੀ ਰਹਿਣ ਦੇਣੀ ਆ ਅੱਜ ਵੀ, ਬਾਹਰ ਮੌਸਮ ਬਹੁਤ ਸੋਹਣਾ ਹੋ ਜਾਂਦਾ। ਤੇ ਅੱਛਾ, ਪਹਿਲਾਂ ਬੰਦ ਕਰਿਆ ਕਰ, ਹੋਮੋਪੈਥੀ ਦੀ ਮੈਡੀਸਿਨ ਖੁੱਲ੍ਹੀ ਨਹੀਂ ਰੱਖੀ ਦੀ। ਇੱਕ ਚੂਹਾ ਜਿਹਾ ਜਿਹੜਾ ਇੱਥੇ ਹੁੰਦਾ, ਉਹ ਸਿੱਟ ਜਾਂਦਾ ਸਾਰਾ ਸਮਾਨ। ਦੇ ਦੇ, ਇੱਧਰ ਦੀ ਦੇ ਦੇ।
ਇਹਦੇ ਵਿੱਚ ਪਾ ਦੇਣਾ, ਇਹ ਥੱਲੇ ਸਿੱਟ ਲੈਂਦੀ ਨਹੀਂ ਤਾਂ।
ਅੱਛਾ, ਫੜ, ਮੈਂ ਲੇਪ ਲਾ ਦਾਂ ਇਹਦੇ। ਚੱਲ ਇੱਧਰ ਨੂੰ ਚੱਲ ਐਨੂੰ। ਹੁਣ ਤਾਂ ਬਿਲਕੁਲ ਸੋਜ ਨਹੀਂ ਗਈ ਹੈ।
ਆਪਣੇ ਜੇ ਸਟਾਰਟਿੰਗ ਹੀ ਸੀ।
ਸਟਾਰਟਿੰਗ ਹੀ ਸੀਗੀ ਤੇ ਇੱਕ ਆਪਾਂ ਫਿਰ ਉਦੋਂ ਹੀ ਨਿੰਬੂ ਨਿੰਬੂ ਦੇ ਦਿੱਤੇ ਸੀ ਨਾ, ਫਰਕ ਪੈਂਦਾ ਜੇ ਅਣਗਹਿਲੀ ਜੀ ਕਰੀ ਰੱਖਦੇ ਫੇਰ ਵੱਧ ਜਾਣਾ ਸੀਗਾ। ਆ ਪਿੱਛੇ ਕਰ ਲੱਤ ਮੰਗੋ, ਲੱਤ ਪਿੱਛੇ ਕਰ, ਆ ਵਾਲੀ ਲੱਤ ਪਿੱਛੇ ਕਰ। ਅੱਜ ਨਹੀਂ ਉਦਾਂ ਆਈ ਮਾਸਾ ਵੀ, ਉਹ ਵੀ ਜਿਹੜੀ ਉਹ ਹਵਾ ਜੀ ਸੀ ਨਾ, ਅੱਜ ਨਹੀਂ ਆਈ।
ਹਵਾ ਹਾਂ।
ਉਦਾਂ ਮੈਂ ਇੱਕ ਵਾਰੀ ਥਣ ਖਿੱਚ ਕੇ ਦੇਖਦੀ ਆ ਸਵੇਰੇ ਵੀ। ਤੂੰ ਪਤਲਾ ਪਤਲਾ ਲਾਉਣਾ, ਮੈਂ ਲਾਉਣਾ, ਮੈਂ ਤਾਂ ਹੀ ਮੋਟਾ ਮੋਟਾ ਲਾਉਂਦੀ ਆ। ਤੇ ਉਹ ਲੇਪ ਵਾਂਗੂ ਕੰਮ ਕਰਦਾ ਨਾ ਇਹਨੂੰ, ਜਿੱਦਾਂ ਫੇਸ ਪੈਕ ਨਹੀਂ ਲਾਈਦਾ, ਲੇਪ ਜਾਂ ਕੋਈ ਵੀ ਲਾ ਲਈਦਾ।
ਹੂੰ।
ਇੱਕ ਤਾਂ ਆਪਣੀ ਮੰਗੋ ਦੇ ਥਣ ਛੇ ਆ।
ਮੈਂ ਦੁੱਧ ਪਾ ਕੇ ਬਾਲ ਕਟਾਉਣ ਚਲੇ ਜਾਣਾ ਸਿੱਧਾ।
ਚਲੀ ਨਹੀਂ ਭਾਵੇਂ ਪੁੱਠਾ ਚੱਲੇ, ਉਹ ਫਿਰ ਕੋਈ ਮਤਲਬ ਨਹੀਂ। ਐਨ ਸਹੀ ਆ ਹੁਣ। ਜੈ ਬਾਬਾ ਜੀ, ਮਿਹਰ ਹੀ ਰੱਖਿਓ ਸਾਡੀ ਮੰਗੋ।
ਉਹ ਡਾਕਟਰ ਨੇ ਪਹਿਲਾਂ ਹੀ ਕਹਿ ਦਿੱਤਾ, ਜਿਹੜੇ ਟੀਕੇ ਲਿਆਏ ਉਹਦੀ ਲਾਉਣ ਦੀ ਲੋੜ ਹੀ ਨਹੀਂ ਦਵਾਈ ਨਾਲ।
ਉਹਨਾਂ ਦੁੱਧ ਸੁੱਕ ਜਾਣਾ ਸੀ ਜਿਹੜੇ ਟੀਕੇ ਸੀ ਨਾ।
ਨਾ, ਉਹਨੇ ਇੱਕ ਟੀਕਾ ਦਿੱਤਾ ਸੀ ਦੁੱਧ ਨਾ ਸੁੱਕਣ ਦਾ।
ਹੂੰ ਹੂੰ ਬਸ ਬਸ ਮੰਗੋ ਬਸ।
ਪਰ ਉਹਨੇ ਕਿਹਾ ਜਿਹੜੀ ਤੁਸੀਂ ਦਵਾਈ ਦਿੰਦੇ ਉਹਨਾਂ ਹੀ ਬਹੁਤ ਫਰਕ ਪੈ ਜਾਣਾ ਆ।
ਸਟਾਰਟਿੰਗ 'ਚ ਚਲੇ ਗਏ ਨਾ, ਜੇ ਟਾਈਮ ਪਾ ਲੈਂਦੇ, ਸ਼ਹਿਰ ਜਾਣ ਦੀ ਘੋਲ ਕਰੀ ਰੱਖਦੇ ਨਾ, ਫੇਰ ਇਹਦਾ ਕੰਮ ਵੱਧ ਜਾਣਾ ਸੀ।
ਹੂੰ।
ਮੰਗੋ ਹੈ ਹੋ ਕੋਈ ਇਧਰ ਨੂੰ ਲੱਤ ਲੁੱਤ ਨਾ ਚੱਕੀ, ਪਿੱਛੇ ਨੂੰ ਕਰ ਲਾ। ਇੱਕ ਡਰਦੀ ਕਈ ਵਾਰੀ ਨਾ ਲੱਤਾਂ ਇਕੱਠੀਆਂ ਕਰਕੇ ਖੜੀ ਹੋ ਜਾਂਦੀ ਹੈ ਮੰਗੋ।
ਹੂੰ।
ਜਦੋਂ ਡਰ ਜਾਂਦੀ ਨਾ, ਲੱਤਾਂ ਇਕੱਠੀਆਂ ਕਰ ਲੈਂਦੀ। ਆਹ ਨਾੜਾਂ ਨਹੀਂ ਸੀ ਦਿਖਦੀਆਂ ਪਹਿਲਾਂ ਜਦੋਂ ਸੋਜ ਸੀ ਨਾ, ਆਹ ਨਾੜਾਂ ਜਿਹੜੀਆਂ ਦਿਖਦੀਆਂ ਨਹੀਂ ਸੀ, ਨਾੜਾਂ ਤੋਂ ਪਤਾ ਲੱਗਦਾ ਹੁਣ ਸੋਜ ਐਨ ਲੱਥ ਗਈ।
ਹੂੰ।
ਅੱਗੇ ਧਾਰ ਵੀ ਕੱਢ ਲਈਏ ਤਾਂ ਸੋਜ ਜੀ ਪਤਾ ਲੱਗਦੀ ਸੀ ਹੈਗੀ ਆ। ਉਹਨੂੰ ਵੀ ਆਰਾਮ ਮਿਲਦਾ ਮੰਗੋ ਨੂੰ। ਮੈਂ ਪੱਖਾ ਲਾ ਦੇਣੀ ਆ ਇਹਨੂੰ, ਕੋਈ ਨਾ, ਗਰਮੀ ਆ।
ਹਾਂਜੀ।
ਚਲ ਪਿਛਲੇ ਵਾਲੇ ਰਹਿ ਗਏ, ਰੁਕ ਜਾ।
ਪਿੱਛੇ ਨਹੀਂ ਲਾਉਣਾ।
ਆ ਲੱਤ ਖੋਲ ਮੰਗੋ, ਲੱਤ ਖੋਲ।
ਮੈਂ ਤਾਂ ਤੂੰ ਗੋਰੀ ਦੇ ਇਦਾਂ ਲਾ ਕੇ ਲਾ ਲੈਂਦਾ ਕਿਤੇ। ਗੋਰੀ ਦੇ ਕੋਈ ਇਦਾਂ ਹੱਥ ਨਹੀਂ ਸੀ ਫੇਰ ਸਕਦਾ।
ਹੂੰ।
ਚਲੋ, ਮੈਂ ਹੱਥ ਧੋ ਲਾਂ। ਇਹ ਜੀ ਇਹ ਲੇਪ ਬਣਾਇਆ ਹੋਇਆ ਮੈਂ ਇਹ ਵਾਲਾ। ਇਹਦੇ ਵਿੱਚ ਕਵਾਰ ਆ, ਜਵੈਣ ਆ, ਸੌਂਫ ਗਈ ਜਾਂਦੀ, ਕਵਾਰ, ਜਵੈਣ ਤੇ ਸੇਂਧਾ ਨਮਕ ਤੇ ਹਲਦੀ। ਇਹ ਸਵੈਲਿੰਗ ਤੋਂ ਹੁੰਦੀ ਹੈ। ਜਵੈਣ ਪਾਉਣੀ ਪਾਓ, ਨਹੀਂ ਪਾਉਣੀ ਨਾ ਪਾਓ। ਗਰਮ ਕਰਨ ਲਈ ਤੇਲ ਜ਼ਿਆਦਾ ਤਾਂ ਪਾਈ ਸੀ ਤੇ ਬਹੁਤ ਫਰਕ ਹੈ ਜੀ। ਟੱਚਵੁੱਡ, ਬਾਬਾ ਜੀ ਦੀ ਮਿਹਰ ਆ ਤੇ ਹੋਰ ਠੀਕ ਹੋ ਜਵੇ। ਉਹ ਅੱਵਲ ਤਾਂ ਪੂਰੀ ਠੀਕ ਹੋ ਗਈ, ਹੁਣ ਮਾਮੂਲੀ ਜਿਹਾ ਫਰਕ ਆ। ਤੇ ਇਹਦੇ ਨਾਲ ਹੀ ਕਰਦੇ ਆ ਜੀ ਅੱਜ ਦੇ ਵਲੌਗ the and. Please ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।